ਹਾਂ ਵੀ ਸੱਜਣੋ, ਤੁਹਾਨੂੰ ਆਪਾਂ ਦਿਖਾਉਣੇ ਆ ਬਠਿੰਡੇ, ਯਾਨੀ ਕਿ ਬਠਿੰਡੇ ਸ਼ਹਿਰ ਦੇ ਵਿੱਚ ਨਾ, ਯਾਨੀ ਕਿ ਸ਼ਹਿਰੀਆਂ ਨੂੰ ਆਪਾਂ ਬਹੁਤ ਸਮਝਦੇ ਆਂਗੇ ਵੀ ਬਹੁਤ ਚੁਸਤ ਚਲਾਕ। ਇਹ ਅਸਲ ਵਿੱਚ ਪੰਜਾਬ 'ਚ ਨਾ ਦੁਨੀਆ ਲੁੱਟਣ ਕਦੋਂ ਹੀ ਪਈ ਆ, ਪੰਜਾਬ 'ਚ ਦੁਨੀਆ ਲੁੱਟਣ ਕਦੋਂ ਹੀ ਪਈ ਆ। ਤੇ ਆ ਜੁੜੇ ਰਹੋ ਵੀਡੀਓ ਦੇ ਨਾਲ ਤੇ ਤੁਹਾਨੂੰ ਦਿਖਾਉਣੇ ਆ ਇੱਕ ਜਾਦੂਗਰ। ਜੁੜੇ ਰਹੋ ਵੀਡੀਓ ਦੇ ਨਾਲ।
मगर भाई जरूरत वाला बंदा लेना, अपनी मर्जी से बोलो, काम में लाओगे, मेरी मर्जी से मत लेना, अपनी मर्जी से लेना। बोलो सही है गलत? और सबसे पहले लेने से पहले ये दिमाग में डालना कि कोई किसी का फायदा नहीं करता, करने वाला वाहेगुरु। बात समझ गए ना? क्योंकि अगर उसके नाम से लोगे ना तो काम होगा, और उसको हटा के लोगे तो काम नहीं होगा। बोलो सही है गलत? क्योंकि करने वाला तो वही है। सही है गलत है? मैं इसको पचास रुपए का दूंगा, किसको विश्वास है भाई? अपनी मर्जी से दोगे तो मैं लूंगा। पचास रुपए का है, मेरे बच्चे खाएंगे, कोई बात नहीं, कभी मिले तो फिर खिला देना बाबे को, ठीक है?
ਆ ਜਾ ਆ ਜਾ ਆ ਜਾ ਆ ਜਾ।
और कोई आदमी खिला रहा है, बाबे पचास रुपए का है, मर्जी का सौदा, लो ना लो, खिलाओगे जी? लाइए बाबे, यह है अपनी मन का काम। पैर मत हिला देना साहब, पैसा नहीं है तो खड़े रहना। ऐसे ऐसे मुसीबतों के जिन्हों की जिंदगी में कुछ रब नहीं होता, बाबा खुश होकर दे रहे हो ना, ये मेरा बच्चा खाएगा, कोई दिक्कत तो नहीं बाबे?
ਭੈਣ ਚੋਦ ਘਰੇ ਕਹਦੇ ਵੀ ਇਹਨੇ ਦਵਾਈ ਗਰੀਬ ਨੂੰ ਰੋਟੀ ਖਾਣ ਰੋਟੀ ਨਹੀਂ ਖਵਾਉਂਦੇ ਮੇਰੇ ਕੋਲ।
ਹਾਂ
अपनी मर्जी से ये लो,
ਯਾਤਰਾ ਮੈਂ ਨਾ
कभी मिल जाए तो इज्जत कर लेना, ठीक है?
ਵੀ ਤੂੰ ਗੁਰੂ ਸਾਹਿਬ ਦੇ ਲੜ ਲੱਗਿਆ, ਤੈਨੂੰ ਲੋੜ ਹੱਥ ਕੱਢਣ ਦੀ ਯਾਰ, ਬਸ
ਹਾਂ, ਸਹੀ ਗੱਲ ਆ।
और कोई चाह रहा है? चलो छोड़ो, ले भी पकड़।
ਫਿਰ ਤਾਂ ਉਹਨਾਂ 'ਚ ਸ਼ਕਤੀ ਹੈ ਨਹੀਂ।
सबसे पहले ये बताओ खेल कैसा रहा? सारे बोलो, मेरे से गलती हो तो माफ कर देना। हाँ जी, तीन बोलने पे मेरा खेल खत्म हो जाएगा, सारे आदमी चले जाओ।
ਆ ਤੂੰ ਤਾਂ ਉੱਠ ਖੜ
पहले बताओ खेल कैसा रहा, मजा आया ना प्रोग्राम में? सच्चा या झूठा, यही मेरी कलाकारी है। बोलो सही है गलत? तीन बोलने पे जगह छोड़ देना। एक दो तीन, जय हिंद जय भारत।
ਜਾ ਬਸ।
ਇਹ ਬਾਬਾ ਮੈਂ ਮਗਰੋਂ ਆਇਆਗਾ। ਇਹ ਕਿਹੜੇ ਏਰੀਏ ਚੋਂ ਆਏ ਆ ਤੁਸੀਂ?
बाबा मैं दिल्ली से साहब।
ਦਿੱਲੀ ਸੇ।
हाँ जी, जादू नहीं बाबा, कलाकारी।
ਤੇ ਕੀ ਜਾਦੂ ਕੀ ਦਿਖਾਉਣੇ ਤੁਸੀਂ? ਕਲਾਕਾਰੀ ਆ?
हाँ जादू नहीं, नहीं सर,
सांप है सांप।
ਅੱਛਾ,
सांप सांप तो बंद कर दिया मेनका गांधी ने।
मैं उसी का डिपार्टमेंट से हूँ।
ਨਹੀਂ ਇਹ ਹੁਣ ਇਹਨੇ ਕੀ ਕਰਕੇ ਦਿਖਾਇਆਗਾ?
हाँ सांप नहीं बाबा जी, आप लेट हो गए।
ਇਹ ਤਾਂ ਯਾਰ ਬਸ ਆਪਦਾ ਆਪਦਾ ਖੇਡ ਆ, ਦੋ ਰੁਪਏ ਕਮਾਉਣੇ ਆ ਯਾਰ।
मेरी कलाकारी, बच्चे की रोटी का सवाल।
ਦਸ ਕੁ ਸੌ ਕੁ ਬੰਦਾ ਹੱਥ ਅੱਡ ਕੇ ਖੜ ਗਿਆ ਵੀ ਬਾਬਾ ਦਵਾਈ ਦੇਊਗਾ।
ਹਾਂ,
ਚੰਗੇ ਚੰਗੇ ਸਿਆਣੇ ਲੋਕ ਹੱਥ ਅੱਡੀ ਖੜੇ ਆ। ਉਹ ਬਾਈ ਨੇ ਦੋ ਲੱਕੜਾਂ ਦੇਤੀਆਂ।
ਅੱਛਾ,
ਆ ਦੇਖ ਹੁਣ, ਆ ਦੇਖਾ ਬਾਈ ਵਰਗੇ ਹੱਥ 'ਚ ਵੀ ਜਿਵੇਂ ਇਸੇ ਨਾਲ ਹੀ ਜ਼ਿੰਦਗੀ ਬਦਲਦੀ।
ਹਾਂ। ਅਸਲ
ਕੰਮ ਇਹ ਜਦ ਇਹ ਮੂਰਖ ਬਣਾਉਣ ਨੂੰ ਦੁਨੀਆ ਸਾਰੀ ਪਈ ਐ
ਅਸਲ ਅਸਲ ਬਾਈ ਪੰਜਾਬ ਠੱਗਣ ਕੰਨੋਂ ਪਿਆ।
ਨਾ, ਮੂਰਖ ਬਣਾਉਣ ਨੂੰ ਦੁਨੀਆ ਸਾਰੀ ਪਈ ਐ, ਤੁਸੀਂ ਬਣਾਉਣ ਵਾਲੇ ਚਾਹੀਦੇ ਹੋ ਬਸ।
ਹਾਂ, ਬਣਾਉਣ ਵਾਲੇ ਚਾਹੀਦੇ ਆ, ਉਹ ਕਲਾਕਾਰੀ ਚਾਹੀਦੀ ਆ ਬੰਦੇ ਕੋਲੇ।
ਹਾਂ, ਉਹ ਤਾਂ ਹੁਣ ਮੰਨ ਲੈ ਇੱਥੋਂ ਰੇਤੀ ਕੱਢ ਕੇ ਵੀ ਬਾਈ ਆ ਲੱਕੜ ਆ, ਤੇਰੇ ਸਾਰੇ ਦੁੱਖ ਦੂਰ ਹੋ ਜਾਣਗੇ, ਤੇ ਮੈਨੂੰ ਲੱਗਦਾ ਵੀ ਇੱਥੇ ਚਾਲੀ ਪੰਜਾਹ ਬੰਦੇ ਸੀ ਜਿਹੜੇ ਐਂ ਕਰੀ ਖੜੇ ਸੀ, ਬਾਬਾ ਦੁੱਖ ਦੂਰ ਕਰਦੇ।
ਹੂੰ, ਉਹ ਸ਼ਹਿਰ ਦੇ ਵਿੱਚ ਕਿਸੇ ਕੋਲੇ ਪੰਜ ਮਿੰਟ ਦਾ ਟਾਈਮ ਨਹੀਂ ਹੈ।
ਨਾ ਨਾ ਨਾ, ਜੇ ਕਹਿ ਦਈਏ ਨਾ ਵੀ ਬ- ਬ- ਬੁੜੇ ਕਹਿ ਦੇਣ ਵੀ ਪੁੱਤ ਪਾਣੀ ਪਿਆਈ, ਮੈਂ ਚੱਲਿਆ ਛੇਤੀ ਕੰਮ ਆ, ਲੇਟ ਬਹੁਤ ਆ।
ਹਾਂ ਹਾਂ, ਸਹੀ ਗੱਲ ਆ ਬਾਈ।
ਠੀਕ ਹੈ।
ਬਾਈ ਗੱਲ ਤੇਰੀ ਲੱਖ ਰੁਪਏ ਦੀ ਆ। ਤੇ ਆਹ ਬਾਈ ਵੇਖ ਲਓ।
लाख रुपए की ये तो बाबे को पचास हजार रुपए दे दो।
ਹੈਂ,
और पचास हमें बाबा कह रहा है, बाबे की आपने कह दी लाख रुपए की बात, पचास दे दो, बड़ी बात है।
ਨਹੀਂ, ਕਿਉਂ ਦੇ ਦੋ ਪੰਜਾਹ ਰੁਪਏ? ਪੰਜਾਹ ਹਜ਼ਾਰ ਕਿਉਂ ਦੇ ਦੇ?
तो लाख रुपए की बात है जी।
ਗੱਲ ਗੱਲ ਲੱਖ ਦੀ ਹੈਗੀ ਆ ਬਾਬਾ, ਪੰਜਾਹ ਹਜ਼ਾਰ ਕਿਉਂ ਦੇ ਦੇ?
भाई बात है ये, बस बस
ਤੂੰ ਆਪਦੀ ਮਿਹਨਤ ਕਰਦਾ, ਤੂੰ ਕਲਾਕਾਰੀ ਦਿਖਾਈ ਹੈ ਨਾ, ਬਸ ਤੂੰ ਉਹਦੇ ਕਮਾ ਲੈ। ਮੈਂ
ਹਾਂ,
बस आ, आपके सामने देखा है,
ਤਾਂ ਦੁਨੀਆ ਦੀ ਗੱਲ ਦੱਸਦਾ ਵੀ ਦੁਨੀਆ ਕਹਿੰਦਾ ਇੱਥੇ
ਇਹਦਾ ਇਹਦਾ ਬਾਤ ਇਹ ਕਰਦਾ ਵੀ ਤੂੰ ਤੇਰਾ ਤਾਂ ਕੋਈ ਕਸੂਰ ਹੀ ਨਹੀਂ, ਤੇਰਾ ਕੋਈ ਕਸੂਰ ਨਹੀਂ, ਵੀ ਲੋਕ ਲੋਕਾਂ ਨੂੰ ਲੋਕਾਂ ਨੂੰ ਗੱਲਾਂ ਗੱਲਾਂ ਲੋਕਾਂ ਨੂੰ ਸੁਣਾਉਣ ਵਾਲਾ ਚਾਹੀਦਾ।
ਤੇਰਾ ਕੋਈ ਕਸੂਰ ਨਹੀਂ, ਸਾਡੀ ਜਨਤਾ ਦਾ ਕਸੂਰ ਹੈ। ਤੂੰ ਆਪਦੀ ਮਿਹਨਤ ਕੀਤੀ ਹੈ, ਤੂੰ ਲੋਕਾਂ ਨੂੰ ਬੰਨ ਕੇ ਰੱਖਿਆ ਦੋ ਘੰਟੇ। ਹਾਂ,
ਇਹ ਗੱਲ ਕਹਿ ਰਿਹਾਗਾ ਵੀ ਲੋਕਾਂ ਨੂੰ ਗੱਲਾਂ ਸੁਣਾਉਣ ਵਾਲਾ ਚਾਹੀਦਾ, ਬਸ ਥੋੜਾ ਜਿਹਾ ਦਿਮਾਗ ਦੀ ਖੇਡ ਆ।
ਇੱਥੇ ਚੂਤੀਆਂ ਦੀ ਕਮੀ ਹੈ ਨਹੀਂ, ਚਤਰ ਦੀ ਲੋੜ ਹੈ ਬਸ। ਹਾਂ, ਦਿਮਾਗ ਦੀ ਖੇਡ।
ਇਹ ਦੋਸਤੋ ਗੱਲ ਇਹ ਸੀ, ਇੱਥੇ ਇਹ ਦਿੱਲੀ ਤੋਂ ਇੱਕ ਨਾ ਆਵੇ ਆ ਬਾਬਾ ਸੀਗਾ ਤੇ ਇਹਨੇ ਆਪਦੀ ਕੋਈ ਨਾ ਕਲਾ ਦਿਖਾਈ ਆ ਤੇ ਉਹ ਸਾਰੇ ਐਂ ਹੱਥ ਜਾ ਕਰਕੇ ਐਂ ਖੜ ਗਏ, ਐ ਲੋਟ ਐਂ ਹੱਥ ਜਾ ਕਰਕੇ ਐਂ ਖੜ ਗਏ।
कुछ खाने खराबों की भी कमी है।
ਉਹਦੇ ਥੋੜੀਆਂ ਲੱਕੜ ਜੀ ਰੱਖਤੀ ਤੇ ਉਹ ਰੱਖ ਕੇ ਤੇ ਬਸ ਇਹਨੇ ਆਪਦਾ ਜੋ ਕੋਈ ਸੀਗਾ ਮੰਤਰ ਸ਼ੰਤਰ ਜਿਹਾ ਕਰਤਾ। ਤੇ ਉਹ ਉਹ ਹੈ ਤਾਂ ਸੀ ਤਾਂ ਉਹ ਦਿਮਾਗ ਦੀ ਖੇਡ ਹੀ ਆ। ਤੇ ਸ਼ਹਿਰ ਦੇ ਵਿੱਚ ਵੇਖੋ, ਸ਼ਹਿਰ ਦੇ ਵਿੱਚ ਦੋ ਸੌ ਬੰਦਾ ਇਕੱਠਾ ਹੋਇਆ ਵਾ ਸੀ, ਸ਼ਹਿਰ ਦੇ ਵਿੱਚ ਦੋ ਸੌ ਬੰਦਾ ਇਕੱਠਾ ਹੋਇਆ ਵਾ ਸੀ।
ये दिमाग वाली कहानियां हैं, और तो कहीं बाल नहीं नोचने जाएगा ये।
ਤੇ ਊਂ ਸ਼ਹਿਰ 'ਚ ਆਪਾਂ ਕਿਸੇ ਨੂੰ ਕਹਿ ਦਈਏ ਯਾਰ ਮਾੜਾ ਜਿਹਾ ਰਸਤਾ ਦੱਸ ਦੇ, ਤੇ ਕੋਈ ਰਸਤਾ ਰਸਤਾ ਵੀ ਨਹੀਂ ਦੱਸਦਾ।
अरे ये क्या बाल नोचेगा, इसके तो बाप है हमारे पास में, भगवंत मान है।
ਅਗਲਾ ਕਹਿੰਦਾ ਮੇਰੇ ਕੋਲ ਟਾਈਮ ਨਹੀਂਗਾ, ਅਗਲਾ ਰਸਤਾ ਨਹੀਂ ਦੱਸਦਾ ਸ਼ਹਿਰ 'ਚ। ਤੇ ਆਹ ਬਾਬਾ ਖੜਾ ਗਾ ਤੇ ਜਿਹੜੇ ਦੋ ਸੌ ਬੰਦਾ ਇਕੱਠਾ ਕਰਿਆ ਵਾ ਸੀ ਇੱਥੇ।
ये क्या है?
ਆਹੀ ਇੰਨੀ ਕੁ ਬੇਨਤੀ ਸੀ। ਤੇ ਇਹ ਦਿੱਲੀ ਦਿੱਲ
विनती ये कहे कि भाई मदारी का खेडा करा था और खेडे के अंदर में खेल दिखाया है और खेल दिखा के लोगों का मन खुश करा है, ये बता।
ਹਾਂ, ਤੇ ਗੱਲ ਨਹੀਂ ਨਹੀਂ ਖੇਡਾ ਦਿਖਾਇਆ, ਲੋਕਾਂ ਨੂੰ ਖੁਸ਼ ਕਰਿਆ।
दूसरी बात बता रहा बिना मतलब। गल ये है कि भाई खेडा दिखाया, लोगों को खुश किया, खुश किया। ये बता मुझे इस पूरी दुनिया में सच्चा कौन है? चल यही बता दे।
ਸੱਚਾ ਸੱਚਾ ਤਾਂ
सच्चे तो वो आदमी नहीं जो गद्दी पे बैठे हैं, जो जो वादा करके ये कह रहे हम कुछ नहीं कर रहे।
ਬਸ ਇਹ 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 ਗੱਲ ਤੇ ਆ ਨਾ ਤੂੰ, ਇਹ ਇਹ ਗੱਲ ਤੇ ਆ ਨਾ ਤੂੰ ਵੀ ਆਪਾਂ ਊਂ ਵੈਸੇ ਕਹਿੰਦੇ ਆ ਵੀ ਸ਼ਹਿਰ ਦੇ ਵਿੱਚ ਕਿਸੇ ਨੂੰ ਸ਼ਹਿਰ 'ਚ ਕਿਸੇ ਨੂੰ ਕਹਿ ਦਈਏ ਵੀ ਬਾਈ ਰਸਤਾ ਦੱਸ ਦੇ, ਕੋਈ ਬੋਲਦਾ ਨਹੀਂ, ਕਿ ਅਗਲਾ ਕਹਿੰਦਾ ਟਾਈਮ ਨਹੀਂ ਵੀ ਗੱਲ ਤਾਂ।
ये तो, तो तू बता, तू भी सच्चा है क्या? मैं तो सीधा आ रहा हूँ भाई, शहर में कलाकारी दुनिया दिखाती है, मैं दिखा रहा हूँ। ला मैं बता दूं रास्ता। रास्ता ये कि ये जा रहा है कि ये जा रहा है, हट जा।
ਹਾਂ, ਤੇ ਆਹੀ ਭਰਾਓ ਬਾਤ ਸੀਗੀ, ਆਹੀ ਗੱਲ ਸੀ ਤੇ ਬੇਨਤੀ ਆ। ਤੇ ਆਹ ਬਾਬਾ ਸੀ ਤੇ ਇਹ ਬਾਬਾ ਕਹਿ ਲਓ ਇਹਨੂੰ, ਇਹਨੂੰ ਤੁਸੀਂ ਮਦਾਰੀ ਕਹਿ ਲਓ, ਕੁਛ ਕਹਿ ਲਓ, ਤੇ ਇਹਨੇ ਆਪਦਾ ਖੇਲ ਦਿਖਾਇਆ ਸੀ। ਤੇ ਆਪਾਂ ਇਹੋ ਜਿਹੇ ਬੰਦੇ ਤੁਹਾਨੂੰ ਅੱਗੇ ਵੀ ਦਿਖਾਉਂਦੇ ਰਹਿੰਦੇ ਆ ਵੀ ਬਚ ਜਾਓ, ਕਿਉਂ ਪੰਜਾਬ ਆ ਇਹ, ਇਹ ਜੇ ਤਾਂ ਪੰਜਾਬ ਇਹਨਾਂ ਗੱਲਾਂ 'ਚੋਂ ਬਚ ਜਾਊਗਾ ਤਾਂ ਠੀਕ ਆ, ਤੇ ਨਹੀਂ ਇੱਥੇ ਹਜ਼ਾਰਾਂ ਹੀ ਵੇਖੋ ਦਿੱਲੀ ਤੋਂ ਚੱਲ ਕੇ ਆਇਆ ਇਹ।
भाई तेरे से खेडा दिखा के कुछ ले लिया तो वो बता, खेडा दिखा के अपना बच्चों का गुजारा कर रहे हैं वो बता। तू खड़ा हो गया यार बिना मतलब।
ਇਹਨੂੰ ਪਤਾ ਵੀ ਪੰਜਾਬ ਦੇ ਵਿੱਚ ਵੀ ਥੋੜੇ ਜਿਹੇ ਲੋਕ ਐਂਟਰਟੇਨਮੈਂਟ ਭਾਲਦੇ ਆ, ਤੇ ਚਲੋ ਕਈ ਤਾਂ ਐਂਟਰਟੇਨਮੈਂਟ ਹੀ ਵੇਖਦੇ ਹੁੰਦੇ ਆ।
मैं कह रहा है मतलब आवारा लोग मौत ऐसे मरती है, खड़े हुई मौत। हाँ, अच्छे आदमी पे ये भी नहीं जाएंगे।
ਕਈ ਗਾਤਰਿਆਂ ਵਾਲੇ ਐ ਹੱਥ ਕਰੀ ਖੜੇ ਸੀ, ਗਾਤਰੇ ਪਾਏ ਹੋਏ ਸੀ ਬਾਈਆਂ ਕੋਲੇ। ਤੇ ਵੀ ਆਪਾਂ ਨੂੰ ਜਦੋਂ ਪ੍ਰਮਾਤਮਾ ਤੇ ਵਿਸ਼ਵਾਸ ਰੱਖਣਾ ਚਾਹੀਦਾ। ਚਲੋ ਜਾਦੂਗਰ ਸੀਗਾ, ਉਹ ਗੱਲ ਵੱਖ ਆ। ਤੇ ਧੰਨਵਾਦ ਸਾਰਿਆਂ ਦਾ। ਠੀਕ ਹੈ ਵੀਰੇ।
हट जा, बैठ जा।